ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫਾਰਮ ਸਿਮੂਲੇਟਰ ਦੀ ਇੱਕ ਹੋਰ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰਨ ਲੱਗੇ ਹਾਂ ਧੋਆ ਧਵਾਈ ਟਰੈਕਟਰਾਂ ਦੀ। ਦੇਖ ਕਿਵੇਂ ਲਿੱਬੜਿਆ ਪਿਆ। ਪਹਿਲਾਂ ਚੱਲਦਾ ਨਿਊ ਹਾਲੈਂਡ ਪਲੋ ਵੀ ਦੇਖ ਕਿਵੇਂ ਲਿੱਬੜੇ ਪਿਆ ਮੇਰੇ ਵੀਰੋ। ਹੁਣ ਇਹਨੂੰ ਕਰਾਂਗੇ ਆਪਾਂ ਸਾਫ ਸਫਾਈਆ। ਗਾਰਾ ਦੇਖ ਕਿਵੇਂ ਚੜ੍ਹਾ, ਜਿਵੇਂ ਕੱਦੂ ਕਰਿਆ ਹੁੰਦਾ। ਚੱਲ ਵੀ ਲੱਗ ਜਾ ਇਹਦੇ ਰਿਮਾਂ ਚੋਂ ਚਿਲਡ ਭੁੰਡੀਆਂ ਕੱਢ ਦੇ, ਚਿਲਡ ਭੁੰਡੀਆਂ। ਦੇਖ ਉੜਦੀ ਆ ਨਾ ਗਰਦ। ਹੁਣ ਕੱਢੂ ਚਿਲਡ ਭੁੰਡੀਆਂ, ਦੱਬ ਲਿਆ, ਕਰ ਲਿਆ ਪ੍ਰੈਸ਼ਰ ਫੁੱਲ। ਲਹਿੰਦੀ ਆ ਰੇਤਾ, ਲਹਿੰਦਾ ਕਹਿੰਦੇ ਰੇਤਾ ਫੁੱਲ ਲੱਗਿਆ ਪਿਆ, ਫੁੱਲ ਲਿਬੜੇ ਪਿਆ ਜਿਵੇਂ ਕੱਦੂ ਕੀਤਾ ਹੁੰਦਾ। ਦੇਖੀ ਧੋਣ ਤੋਂ ਬਾਅਦ ਦੇਖੀ ਤੂੰ ਕਿਵੇਂ ਚਮਕਦੇ। ਸਾਰੇ ਸੰਦ ਧੋ ਦਿੰਦੇ ਅੱਜ ਜਿਹੜੇ ਵੀ ਬਾਕੀ ਰਹਿੰਦੇ ਆਪਣੇ। ਤੇ ਆਏ ਹਾਏ ਮੁੰਡਿਆ, ਦੇਖ ਮਾਰਦਾ ਨਾ ਲਿਸਕਾਂ, ਇੱਧਰ ਵੀ ਮਾਰਦੀ ਹੈ ਪਾਣੀ। ਲੈ ਕੱਢਤਾ ਕਹਿੰਦੇ ਪਲੂਆਂ ਤੇ ਵੀ ਮਾਰਦੀ ਹੈ, ਸਾਰੇ ਸਾਫ਼ ਕਰਦੀ ਹੈ ਪੂਰੇ ਚੰਗੀ ਤਰ੍ਹਾਂ। ਸੰਦ ਸਾਂਭ ਕੇ ਰੱਖਣੇ ਚਾਹੀਦੇ ਆ ਵੀ। ਦੇਖ ਮਾਰਦਾ ਲਿਸਕਾਂ, ਰਹਿ ਤਾਂ ਨਹੀਂ ਗਿਆ ਕਿਤੋਂ? ਇੱਥੇ ਹੀ ਰਹਿ ਗਏ ਇੱਧਰੋਂ, ਇਹ ਤੇ ਵੀ ਮਾਰਦੀ ਏ। ਲੈ ਵੀ ਬਸ ਬਸ, ਮੇਰੇ ਹਿਸਾਬ ਨਾਲ ਹੋ ਗਏ ਸਾਫ਼। ਉਹ ਵੀ ਲਾਲ ਲਾਲ ਐਂ ਚਮਕਦੇ ਆ ਦੇਖ। ਸਜਦਾ ਪੂਰਾ ਟਰੈਕਟਰ ਯਾਰ। ਧੋ ਕੇ ਤਾਂ ਐਂ ਨਿਕਲਿਆ ਜਿਵੇਂ ਏਜੰਸੀ 'ਚ ਹੀ ਕਢਾਇਆ ਹੁੰਦਾ ਕਹਿੰਦੇ। ਵਜਨ ਬਹੁਤ ਆ। ਮੂਹਰੋਂ ਟਰੈਕਟਰ ਦੇਖ ਕਿਵੇਂ ਉੜਦਾ। ਲਾ ਦੇ ਇੱਥੇ ਬੈਕ। ਲੈ ਵੀ ਹੁਣ ਕੰਬਾਈਨ ਲਿਆਂਦੀ ਵਿਸ਼ਾਲ ਕਹਿੰਦੇ ਦੇ। ਹੁਣ ਵਾਲੀ ਤੇ ਬਾਹਰ ਵਾਲੀ ਦੇਖਦੇ ਛਤਰੀ ਤੇ ਕਿਵੇਂ ਰੇਤਾ ਜੰਮਿਆ। ਫੋਰ ਵੀਲ ਆ, ਫੋਰ ਵੀਲ ਕਹਿੰਦੇ। 24 ਮਾਡਲ ਆ ਇਹ, 24। ਕਟਰ ਕੁਟਰ ਤੇ ਕਿੰਨਾ ਕੁਛ ਲੱਗਿਆ ਪਿਆ, ਸਾਰਾ ਚੱਕ ਦੇਣਾ। ਚੱਲ ਬਈ, ਮਾਰਨ ਲੱਗ ਜਾ ਕਟਰ ਤੋਂ। ਦੇਖ ਦੇਖ ਵਿਸ਼ਾਲ ਕਹਿੰਦੇ। ਹੁਣ ਤੇ ਮਗਰ ਵਾਲੇ 'ਚ ਕਿੰਨਾ ਡਿਫਰੈਂਸ ਪੈ ਜੂ, ਲਹਿੰਦਾ ਨਾ ਰੇਤਾ। ਦੇਖ ਦੇਖ ਦੇਖ, ਮਾਰਦੇ ਮਾਰਦੇ ਕਹਿੰਦਾ ਪ੍ਰੈਸ਼ਰ ਫੁੱਲ, ਪ੍ਰੈਸ਼ਰ ਬਹੁਤ ਆ ਯਾਰ। ਦੇਖ ਲਹਿੰਦਾ ਰੇਤਾ ਦੇਖ, ਇਹ ਥੱਲੋਂ ਵੀ ਲਹਿ ਗਿਆ ਕਿੰਨਾ।
ਕੋਲ ਜਾ ਕੇ ਮਾਰਦੇ ਖੱਲਾਂ ਖੂੰਜਿਆਂ 'ਚ। ਲਹਿ ਗਿਆ ਲੱਗਦਾ ਮੈਨੂੰ ਤਾਂ। ਰਹਿੰਦਾ ਨਹੀਂ, ਲਹਿ ਗਿਆ। ਲੈ ਲਿਸਕਦੀ ਆ ਓਏ ਪੂਰੀ। ਪੂਰੀ ਘੈਂਟ ਬਣ ਗਈ। ਲਾ ਦਈਏ ਟਰੈਕਟਰ ਕੋਲ ਨੂੰ ਮਸ਼ੀਨ ਜੀ। ਬਸ ਬਸ ਬਸ। ਚਾ ਹੁਣ ਲਿਆਂਦੀ ਆਪਾਂ ਨੇ ਕਲਾਸ ਵਾਲਿਆਂ ਦਾ। ਇਹ ਆਹੋ ਟਰੈਕਟਰ ਟਰੂਕਟਰ ਪਲਟ ਜਾਂਦੇ, ਟਰਾਲੀਆਂ ਟਰੂਲੀਆਂ ਜਦੋਂ ਟੇਢੀਆਂ ਟੂਢੀਆਂ ਹੋ ਜਾਂਦੀਆਂ ਨੇ ਜਾਂ ਫਸ ਜਾਂਦੀਆਂ ਨੇ, ਚੱਕ ਕੇ ਮਿੰਟ 'ਚ ਕੱਢ ਦਿੰਦਾ। ਉਹ 911 ਬਾਹਲੀ ਪਲਟਾਉਂਦਾ ਟਰਾਲੀ। 911 ਹੈ ਆਪਾਂ ਕੰਮ ਤੋਂ ਫੇਰ ਕਿਸੇ ਦਿਨ ਧੋਵਾਂਗੇ। ਆਹ ਧੋ ਦਈਏ ਵਿਚਾਰਾ, ਇਹ ਤਾਂ ਊਂ ਵਿਚਾਰਾ ਸਾਫ਼ ਹੀ ਹੈ, ਬਾਹਲਾ ਕੋਈ ਇਹ 'ਤੇ ਲਿਬੜਿਆ ਤਿਬੜਿਆ ਤਾਂ ਹੈ ਨਹੀਂ, ਤਾਂ ਨਾ ਮਾਤਰੀ ਚੱਲਿਆ ਆ। ਮੈਂ ਚੱਲ ਖੜੀ ਵਿਹਲੀ ਆ, ਇਹ ਵੀ ਘਰੇ ਖੜਾ ਮਾਰਦੀ। ਨੰਬਰ ਪਲੇਟ ਲੱਗੀ ਵੀ ਹੈ ਜਵੰਦੇ ਦੀ। ਇਹ ਵੀ ਲੈ ਵੀ ਧੋਤਾ ਗਿਆ, ਇਹਦਾ ਕੋਈ ਬਾਹਲਾ ਹੈ ਨਹੀਂ ਸੀ ਤੇ ਰੇਤਾ ਰੂਤਾ ਜਿਹਾ। ਸਲੈਂਸਰ ਦੇ ਕਿੱਥੇ ਆ, ਸਲੈਂਸਰ ਦੇ ਕਿੱਥੇ ਲਾਇਆ ਕਹਿੰਦੇ। ਸੁਣਿਆ ਤੇਰੀ ਬੜਕਾਂ ਨੂੰ। ਲੈ ਵੀ 5090 ਵਾਲਾ ਆਪਣਾ ਕੈਬਨ ਵਾਲਾ, 5090 ਵਾਲਾ ਈ ਜੌਂਡੀਅਰ ਟਰੈਕਟਰ ਲੈ ਗਿਆ। ਰਿਮ ਰੰਮਾ ਦੇ ਕਿੰਨਾ ਚਾੜਿਆ ਰਿਮਾਂ 'ਚ। ਮਾਰਦੇ ਪਾਣੀ ਓਏ। ਉਹ ਇੱਕ ਉਹ ਆਉਂਦਾ ਮਗਰ ਬਿਨਾਂ ਕੈਬਨ ਤੇ, ਕੈਬਨ ਵਾਲਾ ਵੇਟ ਬੂਟ ਤੇ ਲੱਗਿਆ ਹੋਇਆ ਫੁੱਲ ਦੇ। CRD tractor ਆ 5090 ਈ, ਇਹ ਇੰਪੋਰਟ ਵਾਲਾ। ਇਹ 90 ਹਾਰਸ ਪਾਵਰ ਦਾ। ਲੈ ਵੀ ਇਹ ਵੀ ਤਿਆਰ ਹੋ ਗਿਆ, ਧੋਤਾ ਗਿਆ। ਚੱਲ ਚੱਲ ਚੱਲ, ਹੁਣ ਇਹ ਤੋਂ ਬਾਅਦ ਦੇਖਦੇ ਹਾਂ ਦੂਜਾ ਟਰੈਕਟਰ ਲਾ ਕੇ ਇਹਨੂੰ ਚਲਾ ਦੇ ਇੱਕ ਸਾਈਡ ਦੇ ਨੂੰ। ਇਹ ਹੁਣ ਧੁੱਪੇ ਖੜਾ ਤੇ ਆਪੇ ਸੁੱਕ ਜਾਣਗੇ। ਸਵਰਾਜ 855 ਪਲੋ ਵਿਦ ਪਲੋ ਹੈ। ਪਹਿਲਾਂ ਪਲੋ ਧੋਈਏ, ਪਲੋਆਂ ਤੇ ਮਾਰ ਕੇ ਪਾਣੀ, ਫੇਰ ਮਾਰਾਂਗੇ ਟਰੈਕਟਰ ਤੇ। ਟਰੈਕਟਰ ਦਾ ਕੋਈ ਬਾਹਲਾ ਲਿਬੜਿਆ ਨਹੀਂ ਹੈਗਾ, ਉਹ ਬਾਹਲਾ ਲਿਬੜਿਆ ਸੀ ਸਾਰਿਆਂ ਨਾਲੋਂ, ਬਸ 37 30 ਲਿਬੜਿਆ ਹੋਇਆ ਸੀ। ਉਹਨੇ ਉਹ ਪਹਿਲਾਂ ਚੱਲਦਾ ਗਾ, ਉਹ ਕਈ ਕਈ ਥਾਵਾਂ 'ਤੇ ਉਹ ਲਾਇਆ, ਇਹ ਬਾਅਦ 'ਚ ਹੀ ਲਾਇਆ ਸੀ। ਇਹ ਵੈਸੇ ਖੜੀ ਸੀ ਤੇ ਥੋੜ੍ਹਾ ਟਾਈਮ ਜਦੋਂ ਉੱਪਰ ਦੀ ਕੰਮ ਪੈ ਗਿਆ 37 30 ਤੇ ਫੇਰ ਇਹ ਕੱਢਿਆ ਸੀ। ਇਹ ਵੇਟ ਬੂਟ ਲਵਾਉਣ ਵਾਲੇ ਆ, ਮੂਹਰੋਂ ਬਾਹਲਾ ਖੜਾ ਹੁੰਦਾ ਗਾ। 852 ਫੋਰ ਵੀਲ 'ਚ ਆ ਇਹ। ਡੈਕ ਡੁੱਕ ਪੂਰਾ ਵਧੀਆ ਲਾਇਆ ਹੋਇਆ ਜੀ। ਲੈ ਇਹ ਤਾਂ ਹੋ ਗਿਆ। ਚੱਲ ਵੀ ਗਾਹਾਂ ਕਰ ਇਹਨੂੰ।
ਮੂਹਰੋਂ ਬਾਹਲਾ ਉੱਠਦਾ, ਵੇਟ ਜਮੀ ਨਹੀਂ ਹੈ ਵੇਟ, ਕੋਈ ਵੀ ਵੇਟ ਨਹੀਂ। ਓਏ ਮੂਹਰੋਂ ਖੜਾ ਹੋਇਆ ਪਿਆ। ਹੁਣ ਆਹ ਲਾ ਦੀ ਜੌਂਡੀਅਰ। ਉਹ ਬਚ ਬਚ ਉਹਦੇ ਉੱਤੇ ਚੜ੍ਹਤਾ ਸੀ, ਉਹ ਪ੍ਰੈਸ਼ਰ ਵਾਲੀ ਤੋੜਤਾ ਸੀ, ਬੈਕ ਕਰਨਾ ਪਊ। ਲੈ ਵੀ ਇਹਦੇ ਮਾਰਦੀ, ਇਹ ਵੀ ਇਹਦੇ ਹੈਗਾ, ਇਹ ਖਾਸਾ ਲਿਬੜਿਆ ਹੋਇਆ ਮਤਲਬ, ਪਰ ਉਹਦੇ ਜਿੰਨਾ ਨਹੀਂ ਕੋਈ ਵੀ ਲਿਬੜਿਆ ਹੋਇਆ ਟਰੈਕਟਰ। ਉਹ ਸਭ ਤੋਂ ਵੱਧ ਚੱਲਿਆ ਕਿਉਂਕਿ ਉਹ ਪਲੋ ਪਲੂ ਤੇ ਵੱਧ ਚੱਲਿਆ ਹੋਇਆ ਨਾ। ਹਜੇ ਆਪਣੇ ਦੋ ਟਰੈਕਟਰ ਹਜੇ ਬਾਹਰ ਨੇ, 911 ਬਾਹਰ ਆ, ਇੱਕ ਕੈਬਨ ਵਾਲਾ ਜੌਂਡੀਅਰ ਹੋਰ ਬਾਹਰ ਆ। ਉਹ ਬੀਜ ਬਜਈਆ ਕਰਦੇ ਆ, ਉਹ ਟਰਾਲੀ ਲੈ ਕੇ ਗਿਆ ਹੋਇਆ, ਟਰਾਲੀ ਵੀ ਧੋਣ ਵਾਲੀ ਆ, ਉਹ ਫੇਰ ਕਿਸੇ ਦਿਨ ਧੋਵਾਂਗੇ। ਇਹਦੇ ਮਾਰਦੀ ਚੰਗੀ ਤਰ੍ਹਾਂ। ਇੰਡੀਅਨ ਟਰੈਕਟਰ ਹੀ ਨੇ ਸਾਰੇ, ਕੋਈ ਆਪਾਂ ਦੂਜੇ ਤਾਂ ਆਪਾਂ ਗੇਮ 'ਚ ਵਰਤਦੇ ਬਹੁਤ ਥੋੜ੍ਹੇ ਆ, ਨਾ ਮਾਤਰ ਜੇ ਹੋਰ ਵੀ। ਹੁਣ ਤਾਂ ਇੰਡੀਅਨ ਹੀ ਨੇ ਸਾਰੇ। ਆ ਕੈਬਨ ਕੂਬਨ ਵਾਲੇ ਚੱਲ ਆਪਾਂ ਮੰਨਿਆ ਵੀ ਥੋੜ੍ਹੇ ਫੋਰਨ ਨੇ, ਪਰ ਹੁਣ ਅੱਜ ਕੱਲ੍ਹ ਆਪਣੇ ਬਹੁਤ ਚੱਲਦੇ ਆ, ਇੰਪੋਰਟ ਬਹੁਤ ਕਰਾਉਣ ਲੱਗ ਗਏ। ਦੱਸੋ, ਕਮੈਂਟ ਕਰਕੇ ਦੱਸੋ ਵੀ ਕਿਹੜਾ ਟਰੈਕਟਰ ਐਡ ਕਰੀਏ ਹੋਰ ਆਪਾਂ ਇਹਦੇ ਵਿੱਚ। ਅੱਜ ਵਾਲੀਆਂ 'ਚ ਤਾਂ ਇਹੀ ਸੀ ਆਪਣੇ ਟਰੈਕਟਰ, ਹੋਰ ਤਾਂ ਹਜੇ ਕੰਮ ਲੱਗੇ ਹੋਏ ਆ, ਫੇਰ ਕਿਸੇ ਦਿਨ ਧੋਵਾਂ ਧੁਮਾਂਗੇ ਸੰਦ ਵੀ ਐਂ ਧੁੱਪ ਧਾਪ ਵਾਧੂ ਖੜ੍ਹੇ ਸੀ, ਹੁਣ ਵਧੀਆ।